ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਅਪਡੇਟ ਤੁਹਾਨੂੰ ਲਾਈਵ ਦੇਵਾਂਗੇ ਇਸ ਵੀਡੀਓ ਦੇ ਵਿੱਚ। ਤੇਰਾਂ ਨਵੰਬਰ ਦਾ ਅੱਜ ਦਿਨ ਹੈ ਤੇ ਸ਼ਾਮ ਦੇ ਲਗਭਗ ਸੱਤ ਵਜੇ ਤੱਕ ਦੀ ਤੁਹਾਨੂੰ ਅਪਡੇਟ ਜਿਹੜੀ ਇਸ ਵੀਡੀਓ ਦੇ ਵਿੱਚ ਲਾਈਵ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਅੱਜ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਈ ਹੈ ਜਾਂ ਨਹੀਂ ਹੋਈ ਹੈ, ਇਹ ਤੁਹਾਨੂੰ ਦੱਸਾਂਗੇ। ਜਿਵੇਂ ਕਿ ਤੁਹਾਨੂੰ ਦੱਸਿਆ ਜੀ, ਸ਼ਾਮ ਦੇ ਸੱਤ ਵੱਜ ਰਹੇ ਨੇ ਤੇ ਅੱਜ ਤੁਹਾਨੂੰ ਇਹ ਦੱਸ ਦਈਏ ਕਿ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਿਹੜੀ ਆ ਅੱਜ ਦੀ ਤਰੀਕ ਦੇ ਵਿੱਚ ਜਾਰੀ ਨਹੀਂ ਹੋਈ ਹੈ। ਇਹ ਕਿਸੇ ਨਵੇਂ ਜ਼ਿਲ੍ਹੇ ਦੀ ਆਪਾਂ ਗੱਲ ਕਰ ਰਹੇ ਹਾਂ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ, ਉਹਨਾਂ ਜ਼ਿਲ੍ਹਿਆਂ ਦੀ ਆਪਾਂ ਗੱਲ ਨਹੀਂ ਕਰ ਰਹੇ। ਛੇ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋਈਆਂ ਨੇ। ਬਠਿੰਡਾ, ਪਟਿਆਲਾ, ਮਾਨਸਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਨਹੀਂ ਹੋਈਆਂ। ਲੁਧਿਆਣੇ ਜ਼ਿਲ੍ਹੇ ਤੋਂ ਸਾਨੂੰ ਮੈਸੇਜ ਆ ਰਹੇ ਨੇ, ਬਠਿੰਡੇ ਤੋਂ ਆ ਰਹੇ ਨੇ, ਮਾਨਸਾ, ਸੰਗਰੂਰ, ਮਲੇਰਕੋਟਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਦੀ ਹਾਲੇ ਅੱਜ ਅੱਜ ਦੀ ਤਰੀਕ ਦੇ ਵਿੱਚ ਕੋਈ ਅਪਡੇਟ ਨਹੀਂ ਹੈ। ਸੋ ਇੱਕ ਪ੍ਰਮੁੱਖ ਕਾਰਨ ਜਿਹੜਾ ਪੈਨਸ਼ਨਾਂ ਜਾਰੀ ਹੋਣ ਨੂੰ ਲੈ ਕੇ ਆ, ਉਹ ਹੈ ਤਰਨ ਤਾਰਨ ਸਾਹਿਬ ਦੇ ਵਿੱਚ ਹੋਈਆਂ ਚੋਣਾਂ, ਜਿਹਦਾ ਕੱਲ੍ਹ ਨਤੀਜਾ ਆਉਣਾ ਜੀ ਚੌਦਾਂ ਨਵੰਬਰ ਨੂੰ, ਅਤੇ ਸਾਰੇ ਅਧਿਕਾਰੀਆਂ ਦੀਆਂ ਡਿਊਟੀਆਂ ਉੱਥੇ ਜਿਹੜੀਆਂ ਲੱਗੀਆਂ ਹੋਈਆਂ ਹੋਣ ਕਰਕੇ ਇੱਕ ਪ੍ਰਮੁੱਖ ਕਾਰਨ ਪੈਨਸ਼ਨਾਂ ਲੇਟ ਹੋਣ ਦਾ ਇਹ ਵੀ ਹੈ। ਸੋ ਕੱਲ੍ਹ ਦੀ ਤਰੀਕ ਤੋਂ ਬਾਅਦ, ਯਾਨੀ ਕਿ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਪੈਨਸ਼ਨਾਂ ਜਾਰੀ ਹੋਣ ਦੀ ਉਮੀਦ ਰਹੇਗੀ। ਇਹ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਤਾ ਸੀ ਕਿ ਜਿਹੜੇ ਵੋਟਾਂ ਦੇ ਨਤੀਜੇ ਆਉਣ ਤੱਕ ਹੋ ਸਕਦਾ ਕੁਛ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋਣ ਦੇ ਵਿੱਚ ਜਿਹੜੀ ਆ ਦਿੱਕਤ ਆ ਸਕਦੀ ਹੈ, ਅਤੇ ਕੁਝ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਾ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ, ਜਿਵੇਂ ਕਿ ਸ਼੍ਰੀ ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਕਪੂਰਥਲਾ, ਗੁਰਦਾਸਪੁਰ ਅਤੇ ਫਿਰੋਜ਼ਪੁਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਔਰ ਇੱਕ ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋਈਆਂ ਨੇ। ਇਹਨਾਂ ਤੋਂ ਇਲਾਵਾ ਹੋਰ ਕਿਸੇ ਜ਼ਿਲ੍ਹੇ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਵੀ ਕੋਈ ਤਾਜ਼ਾ ਅਪਡੇਟ ਨਹੀਂ ਆਈ। ਦਫ਼ਤਰਾਂ ਦੇ ਵਿੱਚ ਜਿਹੜੀ ਆ ਅੱਗੇ ਸੂਚਨਾ ਤੋਂ ਇਹੀ ਜਿਹੜੀ ਸੂਚਨਾ ਮਿਲ ਰਹੀ ਹੈ ਕਿ ਫਿਲਹਾਲ ਕੱਲ੍ਹ ਤੋਂ ਬਾਅਦ ਹੀ ਜਿਹੜੀਆਂ ਪੈਨਸ਼ਨਾਂ ਦਾ ਕੰਮ ਸ਼ੁਰੂ ਹੋ ਸਕੇਗਾ। ਹੋ ਸਕਦਾ ਕੱਲ੍ਹ ਸ਼ਾਮ ਤੱਕ ਵੀ ਕਿਸੇ ਅੱਧੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੋ ਸਕਦੇ ਨੇ। ਫਿਲਹਾਲ ਅੱਜ ਦੀ ਤਰੀਕ ਤੱਕ ਕੋਈ ਨਵੀਂ ਅਪਡੇਟ ਨਹੀਂ ਆ ਪੈਨਸ਼ਨ ਨੂੰ ਲੈ ਕੇ, ਅਤੇ ਪੰਦਰਾਂ ਸੌ ਰੁਪਈਆ ਪੈਨਸ਼ਨਾਂ ਜਾਰੀ ਹੋ ਰਹੀਆਂ ਨੇ ਅਤੇ ਪੰਦਰਾਂ ਸੌ ਹੀ ਹੋਣਗੀਆਂ, ਪੱਚੀ ਸੌ ਦੀ ਨਵੀਂ ਕੋਈ ਅਪਡੇਟ ਨਹੀਂ ਹੈ। ਅਤੇ ਕੱਲ੍ਹ ਚੌਦਾਂ ਨਵੰਬਰ ਨੂੰ ਕੈਬਨਿਟ ਮੀਟਿੰਗ ਵੀ ਹੋਣ ਜਾ ਰਹੀ ਹੈ ਪੰਜਾਬ ਸਰਕਾਰ ਦੀ, ਉਹਦੀ ਵੀ ਲਾਈਵ ਅਪਡੇਟ ਤੁਹਾਨੂੰ ਕੱਲ੍ਹ ਅਸੀਂ ਆ ਕੇ ਦਿਆਂਗੇ। ਅਤੇ ਫਿਲਹਾਲ ਕੱਲ੍ਹ ਇੱਕ ਵਾਰ ਮੁੜ ਤੋਂ ਲਾਈਵ ਆ ਕੇ ਤੁਹਾਨੂੰ ਜੋ ਵੀ ਅਪਡੇਟਸ ਹੋਣਗੀਆਂ, ਉਹ ਤੁਹਾਨੂੰ ਦਿੱਤੀਆਂ ਜਾਣਗੀਆਂ। ਧੰਨਵਾਦ।